ਜੰਗਲ ਦੇ ਸਾਰੇ ਦਰਿੰਦੇ ਮੇਰੇ ਹਨ, ਨਾਲੇ ਹਜ਼ਾਰਾਂ ਪਹਾੜ ਦੇ ਡੰਗਰ।
ਬਸ, ਬਸ, ਬਸ। ਪਰਮੇਸ਼ਰ ਦਾ ਬਚਨ ਦੱਸਦਾ ਕਿ ਜੋ ਵੀ ਮੈਂ ਧਰਤੀ ਦੇ ਉੱਤੇ ਉਤਪੰਨ ਕਰ ਦਿੱਤਾ, ਅਸਮਾਨ ਦੇ ਥੱਲੇ, ਜ਼ਮੀਨ ਦੇ ਉੱਤੇ, ਕਿ ਸਭ ਕੁਝ ਹੀ ਮੇਰਾ ਹੈ, ਕਿ ਮੇਰੇ ਹੁਕਮ ਵਚਨ ਦੇ ਨਾਲ, ਮੇਰੇ ਹੁਕਮ ਦੇ ਨਾਲ ਉਤਪੰਨ ਕੀਤਾ ਗਿਆ। ਜਦੋਂ ਅਸੀਂ ਦੇਖਦੇ ਹਾਂ ਉਤਪਤ ਦੀ ਕਿਤਾਬ ਵਿੱਚ ਪਰਮੇਸ਼ਰ ਨੇ ਜੋ ਧਰਤੀ ਨੂੰ ਹੁਕਮ ਕੀਤਾ ਕਿ ਤੂੰ ਮੇਰੀ ਪਰਜਾ ਲਈ ਕੀ ਆ, ਸਾਗ ਪਾਤ ਉਗਾ, ਸਭ ਕੁਝ, ਮਤਲਬ ਜੋ ਵੀ ਧਰਤੀ ਉੱਤੇ ਆ, ਸਾ- ਫਲ ਫਰੂਟ, ਸਬਜ਼ੀ ਜੋ ਵੀ ਆ, ਬੀਜ ਵਾਲੇ ਫਲ ਫਰੂਟ ਸਭ ਉਗਾ। ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਦੀ ਇਹ ਸਾਨੂੰ ਕੀ ਆ, ਦੇਣ ਆ। ਪਰਮੇਸ਼ਰ ਨੇ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਹੋਇਆ ਇਸ ਧਰਤੀ ਦੇ ਉੱਤੇ, ਕਿ ਸਾਡੇ ਪੈਦਾ ਹੋਣ ਤੋਂ ਪਹਿਲਾਂ ਹੀ ਪਰਮੇਸ਼ਰ ਸਾਰੇ ਇੰਤਜ਼ਾਮ ਕਰ ਦਿੱਤੇ ਸੀਗੇ। ਤੇ ਅਸੀਂ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਦੇ ਹਾਂ ਜਾਂ ਨਹੀਂ ਕਰਦੇ ਹਾਂ, ਅਸੀਂ ਅੱਜ ਦੇਖਣਾ ਕਿ ਅਸੀਂ ਪ੍ਰਭੂ ਭੋਜ ਦੀ ਬੰਦਗੀ ਵਿੱਚ ਸ਼ਾਮਲ ਹੋਣੇ ਜਾ ਰਹੇ ਹਾਂ। ਪ੍ਰਭੂ ਭੋਜ ਲੈਣਾ ਕਿ ਛੋਟੀ ਜਿਹੀ ਗੱਲ ਨਹੀਂ ਆ। ਪ੍ਰਭੂ ਭੋਜ ਆ ਕਿ ਇੱਕ ਪਾਕ ਪਵਿੱਤਰ ਪਰਮੇਸ਼ਰ ਦੀ ਰੋਟੀ ਆ, ਜਿਹਦੇ ਅਸੀਂ ਮੇਜ਼ ਵਿੱਚ ਸ਼ਾਮਲ ਹੋਣੇ ਜਾ ਰਹੇ ਹਾਂ। ਹਾਲੇਲੂਇਆ। ਅੱਗੇ ਅਸੀਂ ਪੜਾਂਗੇ ਗੁੱਡੀਏ ਤੋਂ ਚੌਦਾਂ ਤੋਂ ਪੜ੍ਹੀਏ ਜ਼ਰਾ।
ਪਰਮੇਸ਼ਰ ਨੂੰ ਧੰਨਵਾਦ ਹੀ ਬਲੀਦਾਨ ਚੜ੍ਹਾਉਣਾ ਅਤੇ ਅਤਿ ਮਹਾਨ ਦੇ ਅੱਗੇ ਆਪਣੀਆਂ ਸੁਖਣਾ ਨੂੰ ਪੂਰੀਆਂ ਕਰ।
ਹਾਲੇਲੂਇਆ। ਅਸੀਂ ਬਚਨ ਦੇ ਵਿੱਚ ਪੜਿਆ ਕਿ ਪਰਮੇਸ਼ਰ ਨੂੰ ਧੰਨਵਾਦ ਧੰਨਵਾਦ ਦਾ ਹੀ ਕੀ ਆ, ਬਲਿਦਾਨ।
ਵਰਦਾਨ ਚੜਾਉਣਾ।
ਪਰਮੇਸ਼ਰ ਕਹਿੰਦਾ ਕਿ ਜੋ ਧਰਤੀ ਦੇ ਉੱਤੇ ਮੈਂ ਉਤਪਤ ਕੀਤਾ, ਇਹਦੇ ਵਿੱਚ ਤੁਸੀਂ ਜੋ ਵੀ ਮਰਜ਼ੀ ਪਸ਼ੂ ਦੀ ਕੁਰਬਾਨੀ ਦੇ ਦਿਓ, ਬੈੜਕੇ ਦੀ, ਗਾਂ ਦੀ, ਬੱਕਰੇ ਦੀ, ਸਭ ਕੁਝ ਮੇਰਾ ਹੀ ਆ। ਕਿ ਮੈਂ ਐਸਾ ਪਰਮੇਸ਼ਰ ਨਹੀਂ ਆ ਕਿ ਮੈਂ ਮਾਂਸ ਖਾਵਾਂ ਤੇ ਮੈਂ ਕਹਿੰਦਾ ਕੀ ਆ, ਬਲਦਾਂ ਦਾ ਰੱਤ ਪੀਵਾਂ, ਬੱਕਰਿਆਂ ਦਾ ਖੂਨ ਪੀਵਾਂ। ਕਹਿੰਦਾ ਮੈਨੂੰ ਕੋਈ ਨਹੀਂ ਚਾਹੀਦਾ, ਮੈਨੂੰ ਸਿਰਫ ਤੇ ਸਿਰਫ ਕੀ ਚਾਹੀਦਾ ਵਾ? ਧੰਨਵਾਦ ਦੀਆਂ, ਆਪਣੀ ਰੂਹ ਤੇ ਸੱਚਾਈ ਦੇ ਨਾਲ ਧੰਨਵਾਦ ਦੀਆਂ ਭੇਟਾਂ ਮੇਰੇ ਹਜ਼ੂਰ ਦੇ ਵਿੱਚ ਚੜਾਓ ਤੇ ਮੈਂ ਉਹਨੂੰ ਤੁਹਾਨੂੰ ਕੀ ਆ, ਕਬੂਲ ਕਰ ਦਵਾਂਗਾ। ਹਾਲੇਲੂਇਆ।
ਹਾਲੇਲੂਇਆ।
ਤੇ ਅੱਗੇ ਉਹਨੇ ਲਿਖਿਆ ਕਿ ਐਤ ਹੋਰ ਪੜਾਂਗੇ ਬਾਰੇ ਪੜ੍ਹ ਕਿਉਂਕਿ ਐਸੇ ਆਦਮ ਫਿਰ।
ਪਰਮੇਸ਼ਰ ਨੂੰ ਧੰਨਵਾਦ ਹੀ ਦਾ ਬਲੀਦਾਨ ਚੜਾਓ ਅਤੇ ਅਤਿ ਮਹਾਨ ਦੇ ਅੱਗੇ ਆਪਣੀਆਂ ਸੁਖਣਾ ਨੂੰ ਪੂਰੀਆਂ ਕਰ।
ਅਤਿ ਮਹਾਨ ਦੇ ਅੱਗੇ ਆਪਣੀਆਂ ਸੁਖਣਾ ਨੂੰ ਪੂਰੀਆਂ ਕਰ।
ਕਰ।
ਹਾਲੇਲੂਇਆ।
ਹਾਲੇਲੂਇਆ।
ਕੋਈ ਦੱਸ ਸਕਦਾ ਹੈ ਕਿ ਜਿਹੜੀ ਅਸੀਂ ਸੁਖਣਾ ਸੁੱਖਦੇ ਆ, ਉਹਦਾ ਅਰਥ ਕੀ ਹੁੰਦਾ? ਕੋਈ ਵੀ ਕਲੀਸਿਆ ਵਿੱਚ ਬੋਲ ਸਕਦਾ, ਦੱਸੂਗਾ? ਹਲੋ, ਬੋਲੋ ਕੋਈ ਵੀ।
ਸੁਖਨਾ ਉਹ ਜਿੱਦਾਂ ਪਰਮੇਸ਼ਰ ਨੇ ਸਾਡਾ ਕੋਈ ਵੀ ਪੂਰਾ ਕੰਮ ਕਰਦਾ ਹੈ ਤੇ ਉਹਦੇ ਨਾਲ ਵੀ ਪੂਰਾ ਕੰਮ ਹੋ ਗਿਆ ਸਾਡਾ।
ਹਾਂ। ਸਾਡੀ ਸੁਖਣਾ ਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਕਰਾਰ ਕਰਦੇ ਹਾਂ।
ਹਾਂਜੀ ਹਾਂਜੀ।
ਕਰਾਰ ਕਰਦੇ ਆ, ਚਾਹੇ ਅਸੀਂ ਪਰਮੇਸ਼ਰ ਤੋਂ ਦੂਰ ਆ, ਅਨਿਆ ਜਾਤੀ ਚ ਹੋਈਏ, ਤੇ ਸਾਰੇ ਅਸੀਂ ਪਹਿਲਾਂ ਪਰਮੇਸ਼ਰ ਤੋਂ ਦੂਰ ਹੀ ਸੀਗੇ ਸਾਰੇ, ਪਰਮੇਸ਼ਰ ਨੂੰ ਬਾਅਦ ਚ ਜਾਣਿਆ। ਪਰ ਕੀ ਅਸੀਂ ਜਦੋਂ ਕਿਤੇ ਜਾ ਕੇ ਸੁਖਣਾ ਸੁੱਖਦੇ ਸੀਗੇ, ਅਸੀਂ ਕੀ ਕਰਦੇ ਸੀ? ਉਸ ਬ- ਜਾਂ ਜਗ੍ਹਾ ਵਾਲੇ ਬਾਬੇ ਪੀਰ ਨਾਲ ਜਾਂ ਪਰਮੇਸ਼ਰ ਨਾਲ ਕਰਾਰ ਕਰਦੇ ਆ, ਸੁਖਣਾ ਸੁੱਖਦੇ ਆ ਕਿ ਸਾਡਾ ਆਹ ਕੰਮ ਕਰਦੇ ਤਾਂ ਅਸੀਂ ਤੈਨੂੰ ਕੀ ਆ, ਆਹ ਭੇਟ ਚੜਾਵਾਂਗੇ, ਜਾਂ ਤੈਨੂੰ ਮਤਲਬ ਅਸੀਂ ਬੱਕਰਾ ਚੜਾਵਾਂਗੇ, ਜਾਂ ਅਸੀਂ ਕੋਈ ਪੈਸੇ ਦੀ ਭੇਟ ਚੜਾਵਾਂਗੇ। ਉਹ ਕੀ ਕਹਿੰਦਾ ਕਿ ਇੱਥੇ ਲਿਖਿਆ ਬਚਨ ਦੇ ਵਿੱਚ ਕਿ ਆਪਣੀਆਂ ਸੁੱਖਾਂ ਨੂੰ ਪੂਰੀਆਂ ਕਰ। ਹਾਲੇਲੂਇਆ। ਤੇ ਜਦੋਂ ਅਸੀਂ ਪਰਮੇਸ਼ਰ ਨੂੰ ਜਾਣਿਆ ਤਾਂ ਅਸੀਂ ਕਿਹੜਾ ਕਰਾਰ ਕੀਤਾ ਸੀਗਾ? ਬੋਲੋ, ਬੋਲੋ। ਜਦੋਂ ਅਸੀਂ ਪਰਮੇਸ਼ਰ ਨੂੰ ਕਬੂਲ ਕੀਤਾ ਤਾਂ ਅਸੀਂ ਕਿਹੜਾ ਕਰਾਰ ਕੀਤਾ ਸੀ? ਕਿਹੜੀ ਸੁਖਣਾ ਸੁੱਖੀ ਸੀ?
ਪਾਪ ਦਾ ਇਕਰਾਰ।
ਹੈ?
ਪਾਪਾਂ ਦਾ
ਪਾਪਾਂ ਦਾ ਇਕਰਾਰ ਕੀਤਾ ਸੀ ਕਿ ਸੁੱਖਣਾ ਸੁੱਖੀ, ਪ੍ਰਭੂ, ਅਸੀਂ ਹੁਣ ਅੱਜ ਤੋਂ ਇਸ ਜ਼ਿੰਦਗੀ ਨੂੰ ਛੱਡ ਦਿੱਤਾ ਆ, ਤਾਂ ਅਸੀਂ ਨਵੀਂ ਜ਼ਿੰਦਗੀ 'ਚ ਤੇਰੇ 'ਚ ਆ ਗਏ ਆ। ਸਾਡੀ ਜਿਹੜੇ ਪਾਪ ਗੁਨਾਹ ਸੀਗੇ, ਉਹ ਪਾਣੀ ਵਿੱਚ ਦਫਨ ਹੋ ਗਏ ਆ, ਤਾਂ ਅਸੀਂ ਹੁਣ ਕੀ ਆ, ਨਵੀਂ ਜ਼ਿੰਦਗੀ ਦੇ ਵਿੱਚ ਆ ਗਏ ਆ। ਅਸੀਂ ਪਰਮੇਸ਼ਰ ਨਾਲ ਇਕਰਾਰ ਕੀਤਾ, ਮੁੜ ਕੇ ਇਸ ਜ਼ਿੰਦਗੀ 'ਚ ਅਸੀਂ ਕਦੇ ਵੀ ਵੜਾਂਗੇ ਨਹੀਂ।
ਨਹੀਂ।
ਹਾਲੇਲੂਇਆ।
ਹਾਲੇਲੂਇਆ।